ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁਰਜ ਦੇਵਾ ਸਿੰਘ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਜੀਤ ਸਿੰਘ ਹੋਣਾ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਹਰਜੀਤ ਸਿੰਘ ਹੋਣਾ ਦਾ, ਰੂਟੀਨ ਦੇ ਵਿੱਚ ਖਰੀਦਦਾਰੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਪਿੰਡ ਆ ਬੁਰਜ ਦੇਵਾ ਸਿੰਘ। ਮਰਾਣਾ ਪਿੰਡ ਬਿਲਕੁਲ ਲਾਗੇ ਆ। ਮੇਨ ਨਿਸ਼ਾਨੀ ਜਿਹੜੀ ਦੋਸਤੋ ਮਰਾਣਾ ਪਿੰਡ ਦੀ, ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਠੀਕ ਆ ਜੀ। ਤੇ ਜਾਂ ਫਿਰ ਹਰੀਕੇ ਪੱਤਣ ਤੋਂ ਪਰਿੰਗੜੀ ਨੂੰ ਸੜਕ ਜਾਂਦੀ ਹੈ ਜਿਹੜੀ ਅੱਗੇ ਪੱਟੀ ਸ਼ਹਿਰ ਨੂੰ ਜਾਂਦੀ ਆ, ਤੇ ਹਰੀਕੇ ਪੱਤਣ ਤੋਂ ਕੋਈ ਡੇਢ ਕੁ ਕਿਲੋਮੀਟਰ ਦੂਰੀ ਤੇ ਇੱਟਾਂ ਵਾਲਾ ਭੱਠਾ, ਠੀਕ ਆ ਜੀ। ਉੱਥੋਂ ਸੜਕ ਵੀ ਇੱਕ ਨਿਕਲਦੀ ਆ ਜਿਹੜੀ ਸਿੱਧੀ ਵੀਰ ਹਰਜੀਤ ਸਿੰਘ ਉਹਨਾਂ ਦੇ ਘਰ ਵੀ ਆਉਂਦੀ ਆ ਸਿੱਧੀ ਇੱਧਰ। ਅੱਜ ਤਰੀਕ ਪੰਜ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ, ਕੋਈ ਨੌ ਸਾਢੇ ਕੁ ਨੌ ਵਜੇ ਜਾਂ ਦਸ ਕੁ ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਤੁਹਾਨੂੰ ਆਪਾਂ ਟੋਟਲ ਚਾਰ ਦਿਖਾਉਣੀਆਂ ਨੇ, ਦੋ ਬਗੈਰ ਬੱਚੇ ਤੋਂ ਆ ਤੇ ਦੋ ਵਹਿੜਾਂ ਜਿਹੜੀਆਂ ਨਾਲ ਬੱਚੇ ਹੋਣਗੇ ਪ੍ਰੋਪਰ। ਸੋ ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਨੇ ਤੇ ਕੀ ਥੱਲੇ ਇਹਨਾਂ ਦੇ ਦੁੱਧ ਆ, ਕੀ ਰੇਟ ਪੜਤਾ ਰਹੂਗਾ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ।
ਹੋਰ ਮਹਾਰਾਜ?
ਚੜ੍ਹਦੀ ਕਲਾ, ਕਿਰਪਾ ਗੁਰੂ ਮਹਾਰਾਜ ਦੀ।
ਹਰਜੀਤ, ਵਧੀਆ ਚੱਲੀ ਜਾਂਦੇ ਕਿਤੇ?
ਹੋਰ ਕਿਰਪਾ ਗੁਰੂ ਮਹਾਰਾਜ ਦੀ। Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਰਜੀਤ, ਚਾਰ ਵਹਿੜਾਂ ਅੱਜ ਲੈ ਕੇ ਆਇਓ ਤੇ ਬਾਕੀ ਮੁੱਲ ਵੀ ਤੁਸੀਂ ਦੱਸਿਆ ਵੀ ਅੱਜ ਫਿਰ ਪੰਜਾਹ ਤੋਂ ਬਾਹਰ ਨਹੀਂ ਜਾਣਾ ਜਿਵੇਂ।
ਹਾਂਜੀ ਵੀਰ ਜੀ। ਸੰਧੂ ਸਾਹਿਬ ਅੱਜ ਉੜਦੀਆਂ ਵਾਲੇ ਭਾਅ, ਮਤਲਬ ਬਿਲਕੁਲ ਜੈਨੂਅਨ ਰੇਟ ਕਰਨੇ ਆਪਾਂ, ਹਾਂ ਨਾ ਵਾਲੇ ਮੁੱਲ ਕਰਨੇ ਆ।
ਹਾਂ ਠੀਕ ਆ, ਠੀਕ ਆ ਵੀਰੇ।
ਹਾਂਜੀ।
ਤੇ ਹਰਜੀਤ, ਸੂਆ ਇਹਨਾਂ ਦੇ ਵਿੱਚ ਕੋਈ ਸੱਜਰ ਪਸ਼ੂ ਵੀ ਹੈ ਜਾਂ ਕੋਈ ਮਹੀਨੇ ਤੋਂ ਉੱਪਰ ਉੱਪਰ ਕੋਈ?
ਐ ਨਹੀਂ ਸੰਧੂ ਸਾਹਿਬ, ਜਿਹੜੀ ਆਪਣੀ ਇੱਕ ਨੰਬਰ ਤੇ ਆ ਜਿਹੜੀ ਐਚ ਐਫ ਵੈੜ ਆਪਾਂ ਵੇਖਣ ਡਏ ਆ, ਮੂੰਹੋਂ ਚੌਗੀ ਛਿੱਗੀ ਆ ਤੇ ਇਹਦੇ ਮਗਰ ਵੱਛੀ ਆ ਕੋਈ ਪੰਦਰਾਂ ਅਠਾਰਾਂ ਦਿਨਾਂ ਦੀ।
ਪੰਦਰਾਂ ਅਠਾਰਾਂ ਦਿਨਾਂ ਦੇ।
ਇੱਕ ਆਪਣੇ ਕੋਲ ਚੌਗੀ ਜਰਸੀ ਆ, ਉਹ ਕੋਈ ਡੇਢ ਮਹੀਨੇ ਦਾ ਕੋਈ ਮਹੀਨੇ ਦਾ ਬੱਚਾ ਗਿਣ ਸਕਦੇ ਉਹਦੇ ਮਗਰ ਬੱਚਾ ਜੀ।
ਠੀਕ ਹੈ ਵੀਰੇ, ਠੀਕ ਆ।
ਦੋ ਆਪਣੀਆਂ ਜਿਹੜੀਆਂ ਬਿਨ ਬੱਚੇ ਤੋਂ। ਹਾਂਜੀ
ਲਓ ਵੀ ਸ਼ੁਰੂਆਤ ਦੋਸਤੋ ਪਹਿਲੇ ਨੰਬਰ ਤੋਂ ਇਸੇ ਵੈੜ ਤੋਂ ਕਰ ਲਵਾਂਗੇ। ਵਾਈਟ ਰੰਗ ਦੇ ਵਿੱਚ ਆ, ਬਲੈਕ ਸਪੌਟ, ਬਲੈਕ ਡੱਬ ਡੁੱਬ ਤੁਹਾਨੂੰ ਨਜ਼ਰ ਆਉਣਗੇ। ਕੱਦ ਵੱਡੇ ਦੀ ਆ, ਵੇਲ ਵੂਲ ਚੰਗੀ ਆ। ਹਰਜੀਤ, ਇਹਦਾ ਸੂਆ ਕਿੰਨਵਾਂ ਵੀਰ?
ਸੰਧੂ ਸਾਹਿਬ, ਇਹ ਚੌਗੀ ਛਿੱਗੀ ਆ ਮੂੰਹੋਂ ਤੇ ਸੂਆ ਇਹਦਾ ਪਹਿਲਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਚੌਕੀ ਛਿੱਗੀ ਦੋਸਤੋ ਇਹ ਵਾਰ ਤੁਸੀਂ ਦੇਖ ਲਓ, ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਮਗਰ ਮਗਰ ਵੱਛੀ ਆ।
ਮਗਰ ਇਹਦੇ ਵੱਛੀ ਜੇ। ਹਾਂਜੀ
ਤੇ ਇਹ ਅੱਜ ਸਮਾਂ ਕਿੰਨਾ ਹੋ ਗਿਆ ਹਰਜੀਤ ਸੂਈ ਨੂੰ?
ਸੰਧੂ ਸਾਹਿਬ, ਇਹਨੂੰ ਕੋਈ ਵੀਹ ਦਿਨ ਮੰਨ ਸਕਦਾ ਵੀਰ, ਵੀਹ ਪੱਚੀ ਵੀਹ ਪੱਚੀ ਇੱਥੇ ਹੀ ਆ ਜ਼ਿਆਦੇ ਨਹੀਂ।
ਵੀਹ ਪੱਚੀ ਕੁ ਦਿਨ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਇਸ ਵਕਤ ਦੁੱਧ ਕਿੰਨਾ ਚਵਾ ਦਈਏ?
ਦੁੱਧ ਸੰਧੂ ਸਾਹਿਬ ਜੇ ਤੇ ਮਤਲਬ ਇਹ ਥਣ ਥੋੜਾ ਜਿਹਾ ਜਿਵੇਂ ਮਤਲਬ ਵੇਖਣ ਡਏ ਆਪਾਂ ਹੱਥੀ ਚਵਾਈ ਵਾਲਾ ਵਾ, ਤੇ ਇਹਦੇ ਥੱਲੇ ਦੁੱਧ ਹੋਊਗਾ ਤੇਰਾਂ ਲੀਟਰ ਤੋਂ ਬਾਹਰ ਬਾਹਰ।
ਹਾਂਜੀ ਹਾਂ, ਵੀ ਟਾਇਟ ਚੱਡੇ ਦੀ ਆ, ਕੰਪੈਕਟ ਅੱਡਰ ਦੀ।
ਤੇਰਾਂ ਲੀਟਰ ਕੋਈ ਠੰਡਾ ਵੀਰ ਮੰਨ ਸਕਦਾ। ਹਾਂਜੀ ਹਾਂਜੀ, ਐ ਬਿਲਕੁਲ ਕੰਪੈਕਟ ਆਰਡਰ ਦੀ ਆ।
ਠੀਕ ਹੈ ਵੀਰੇ। ਲਓ ਵੀ ਟਾਇਟ ਚੱਡੇ ਦੀ ਆ। ਇਸ ਵਕਤ ਕਿੰਨਾ? ਤੇਰਾਂ।
ਤੇਰਾਂ ਲੀਟਰ ਸੰਧੂ ਸਾਹਿਬ ਬਾਹਰ ਆ, ਤੇਰਾਂ ਲੀਟਰ ਮੰਨ ਲੈ ਵੀਰ ਕੋਈ।
ਲਓ ਵੀ ਤੇਰਾਂ ਲੀਟਰ ਤੇ ਮੰਨ ਕੇ ਮੇਰਾ ਭਰਾ ਤੁਸੀਂ ਖਰੀਦਦਾਰੀ ਕਰ ਲਿਓ। ਪਹਿਲਾ ਸੂਆ। ਇੱਧਰ ਵੱਛੀ ਤੇ ਕੁੜੀ ਤੁਹਾਨੂੰ ਲੈ ਚੱਲਦੇ ਆ, ਠੀਕ ਆ ਜੀ। ਆਹ ਵੇਖੋ, ਸੋ ਮਗਰ ਇਹਦੇ ਵੱਛੀ ਆ ਗਈ ਆ, ਠੀਕ ਆ ਜੀ, ਜਰਸੀ ਤੇ ਐਚ ਐਫ ਦੇ ਵਿੱਚ ਕ੍ਰੋਸ ਮਗਰ ਵੱਛੀ ਆ। ਤੇ ਆਹ ਜਿਹੜੀ ਤੁਸੀਂ ਵੇਖ ਲਓ, ਠੀਕ ਆ ਜੀ, ਬੱਚਾ ਚੰਗਾ, ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ ਬੈੜ ਦੀ, ਕੱਦ ਵੱਡਾ, ਤੇਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ
ਸੰਧੂ ਸਾਹਿਬ ਸਾਢੇ ਪੰਜ ਫੁੱਟ ਦੇ ਲਾਗੇ ਬੰਨੇ ਕੱਦ ਆ ਕਰਮ ਵਾਲੀ ਦਾ।
ਆ। ਬਿਲਕੁਲ ਬਿਲਕੁਲ ਫੁੱਲ ਵੱਡੀ ਵਹਿੜ ਆ ਦੋਸਤੋ, ਜਿੱਡੀਆਂ ਆਪਾਂ ਨਾਰਮਲ ਇੱਕ ਫਾਰਮ ਵਾਲੀਆਂ ਵੱਛੀਆਂ ਵੇਖਦੇ ਆ, ਫਾਰਮ ਵਾਲੀਆਂ ਵਹਿੜਾਂ ਵੇਖਦੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਲੈ ਹਰਜੀਤ, ਬਾਕੀ ਬਗੈਰ ਵੰਗੇ ਰੱਸੀ ਦੇ ਵਿੱਚ ਚਵਾਈ ਕਰ ਲੈਂਦੇ ਆ
ਐ ਸੰਧੂ ਸਾਹਿਬ, ਇਹ ਆਪਾਂ ਥੱਲੇ ਵੰਗਾ ਪਾਲੀਦਾ ਦੇ।
ਲੱਤਾਂ ਨੂੰ।
ਹਾਂਜੀ,
ਲਓ ਵੀ ਠੀਕ ਆ ਜੀ, ਲੱਤਾਂ ਨੂੰ ਦੋਸਤੋ ਵੰਗਾ ਲੈਂਦੀ ਆ, ਠੀਕ ਆ ਜੀ, ਜੋੜ ਜਰ ਪਾ ਕੇ ਜਿਹੜੀ ਚਵਾਈ ਤੁਸੀਂ ਕਰ ਲਵੋਗੇ।
ਆ ਜਾ।
ਤੇ ਕੱਦ ਵੱਡੇ ਦੇ ਵਿੱਚ ਤੇਰਾਂ ਕੁ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ ਬਾਕੀ ਵੱਛੀ ਦਾ ਢਾਂਚਾ ਢੂੰਚਾ ਚੈੱਕ ਕਰ ਲਓ, ਉੱਪਰੋਂ ਬੰਤਰ ਬੁੰਤਰ ਦੀ ਬਿਲਕੁਲ ਫਲੈਟ ਆ, ਜਿਹੜੀ ਆਪਾਂ ਬੋਨ ਬੋਨ ਦੀ ਗੱਲ ਕਰ ਲਈਏ ਬਿਲਕੁਲ ਫਲੈਟ ਬੋਨ ਆ, ਵੱਡਾ ਕੱਦ।
ਕੱਦ ਵੇਖੋ ਸੰਧੂ ਸਾਹਿਬ ਇਹਦਾ। ਹਾਂਜੀ
ਠੀਕ ਆ ਹਰਜੀਤ ਵੀਰੇ, ਇਹਦਾ ਮੁੱਲ ਕੀ ਰਹੂਗਾ, ਦਵਾਂਗੇ ਕਿੰਨੇ ਦੀ ਵੱਛੀ?
ਸੰਧੂ ਸਾਹਿਬ, ਏੜੀ ਆਣੀਆਂ ਤੇ ਔਂਸਰ ਬੱਤੀਆਂ ਜਿਹੜੀਆਂ ਪੈਂਤੀ ਚਾਲੀ ਦੀਆਂ ਤੁਰੀਆਂ ਜਾਂਦੀਆਂ, ਪਰ ਆਪਾਂ ਚਲੋ ਇਹਦਾ ਮੁੱਲ ਬਿਲਕੁਲ ਜੈਨੂਅਨ ਜਿਹਾ ਜਾਇਜ਼ ਜਿਹਾ ਕਰਨਾ, ਕੋਈ ਸੱਠ ਸੱਤਰ ਮੁੱਲ ਨਹੀਂ ਕਰਨਾ ਇਹਦਾ।
ਹਾਂਜੀ ਹਾਂਜੀ ਆ
ਪੰਜਾਹ ਹਜ਼ਾਰ ਮੁੱਲ ਆ, ਅੜਤਾਲੀ ਹਜ਼ਾਰ ਚੋਂ ਛੋੜ ਛਾਪਾ ਮਾਣ ਤਾਣਾ ਇਹਦਾ ਫੁੱਲ ਕਰਾਂਗੇ ਜੀ।
ਅੜਤਾਲੀ ਹਜ਼ਾਰ ਚੋਂ।
ਹਾਂ ਹਾਂ ਨਾ ਸੰਧੂ ਸਾਹਿਬ, ਪੰਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਠੀਕ ਆ ਵੀਰੇ, ਠੀਕ ਆ ਵੀਰੇ।
ਹਾਂਜੀ,
ਲਓ ਵੀ ਹਾਂ ਨਾ ਜਿਹੜੀ ਪੰਤਾਲੀ ਹਜ਼ਾਰ ਦੀ ਆ, ਠੀਕ ਆ ਜੀ, ਪੰਜਾਹ ਹਜ਼ਾਰ ਡਿਮਾਂਡ ਕਰਾਉਣ ਨੂੰ ਕਰਾ ਲਓ, ਠੀਕ ਆ ਜੀ। ਬਾਕੀ ਲੈ ਦੇ ਪੰਤਾਲੀ ਹਜ਼ਾਰ ਆ, ਤੇ ਬਾਕੀ ਆਏ ਗਏ ਵੀਰ ਦਾ ਕੋਈ ਵਿੱਚੋਂ ਮਾਨਤਾਨ ਮੌਕੇ ਤੇ ਛੋਟ ਛੱਪਾ ਕਰ ਦਿੱਤਾ ਜਾਊਗਾ।
ਮਾਣ ਤਾਣ ਹਾਂ ਛੋੜ ਛਾਪਾ ਹੋਊਗਾ ਜੀ। ਹਾਂਜੀ
ਵੱਛੀ ਵੱਡੇ ਕੱਦ ਦੀ ਆ, ਠੀਕ ਆ ਜੀ, ਬਾਕੀ ਤੁਸੀਂ ਵੇਖ ਕੇ ਚੈੱਕ ਕਰ ਹੀ ਲਈ ਆ, ਫੈਸ਼ਨ ਫੂਸ਼ਨ ਚੰਗਾ ਬੈਠਦਾ, ਠੀਕ ਆ। ਸੋ ਪਸੰਦ ਆਊਗੀ ਤੁਹਾਨੂੰ, ਮਗਰ ਵੀ ਵੱਛੀ ਆ। ਬਾਕੀ ਥਣਾਂ ਦੀ ਇਧਰੋਂ ਆਪਾਂ ਇੱਕ ਵਾਰੀ ਤੁਹਾਨੂੰ ਲਾਗਿਓਂ ਦਿਖਾ ਦਈਏ। ਆ ਲਓ ਜੀ, ਠੀਕ ਆ ਹਰਜੀਤ, ਇਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਪਣੇ ਕੋਲ ਆਹ ਇੱਕ ਕ੍ਰੋਸ ਆ ਗਈ ਆ।
ਸੰਧੂ ਆ ਸੰਧੂ ਸਾਹਿਬ ਜੀ, ਇਹ ਕ੍ਰੋਸ ਅੰਗ ਦੀ ਆ ਸਾਹੀਵਾਲ।
ਹਾਂਜੀ ਠੀਕ ਆ ਵੀਰੇ,
ਇਹਦੇ ਥੱਲੇ ਦੁੱਧ ਹੋਊਗਾ ਸੰਧੂ ਸਾਹਿਬ ਜੀ ਪੰਦਰਾਂ ਲੀਟਰ ਤੋਂ ਪਲੱਸ।
ਠੀਕ ਆ ਜੀ।
ਹਾਂਜੀ, ਤੇ ਬਿਨ ਵੰਗੇ ਤੋਂ ਮਿਲਦੀ ਆ, ਐਦਾਂ ਭਾਵੇਂ ਘੁੰਮੀ ਜਾਵੇ, ਜਦੋਂ ਆਪਾਂ ਇਹਦੀ ਗਾੜੀ ਵੰਡ ਪਾਤਾ ਐਦਾਂ ਥੱਲੇ ਬਹਿਣਾ ਵਾ, ਲੱਤਾਂ ਤੋਂ ਲੱਤ ਨਹੀਂ ਪੁੱਟੂਗੀ, ਗਾਲ ਲੈਣਾ ਗਾਲ ਲਾ, ਮਗਲੇ ਦਾ ਮਗਲਾ, ਧਾਰ ਬਰਾਬਰ ਆ।
ਹਾਂ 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 ਹਾਂ
ਪੰਜ ਤੋਂ ਪਲੱਸ ਫੈਂਡ ਆ, ਪੰਦਰਾਂ ਤੋਂ ਪਲੱਸ ਦੁੱਧ ਆ ਜੀ ਇਹਦਾ।
ਠੀਕ ਆ।
ਠੀਕ ਹੈ ਜੀ।
ਹਾਂ
ਇਹਦੀ ਡਿਟੇਲ ਇਦਾਂ ਵਾ ਵੀ ਆਪਾਂ ਲਈ ਆ, ਚਾਰ ਦਿਨ ਹੋ ਗਏ ਆਪਣੇ ਕੋਲ ਆਈ ਨੂੰ, ਆਪਣੇ ਘਰ ਦੋ ਦਿਨ ਮੈਲਾ ਮਾਰਿਆ ਇਹਨੇ।
ਆ ਹੂੰ ਹੂੰ
ਠੀਕ ਹੈ ਜੀ। ਉਹਨਾਂ ਦੇ ਕਹਿਣ ਮੁਤਾਬਕ ਵੀ ਰਾਤ ਵਿਸਲਪੁਰੇ ਸੂਈ ਆ ਡੰਗਰਾਂ ਦੇ ਵਿੱਚ, ਤੇ ਇਹਦਾ ਜਿਹੜਾ ਮਗਰੇ ਦੇ ਬੱਚਾ ਸੀ, ਬੱਚਾ ਮਰਿਆ ਵਾ ਮੱਝਾਂ ਥੱਲੇ ਜਾ ਕੇ।
ਅੱਛਾ ਅੱਛਾ,
ਇਹ ਨਹੀਂ ਆਪਾਂ ਕਹਿ ਸਕਦੇ ਕਿ ਮਰਿਆ ਦਿੱਤਾ ਵਾ, ਜੇਰ ਜੂਰ ਦੀ ਪ੍ਰੋਪਰ ਆਂਦੇ ਵੀ ਐ ਬਿਲਕੁਲ ਕਲੀਅਰ ਆ,
ਅੰਦਰ ਦੀ ਸਾਫ ਆ, ਕੋਈ ਇੱਥੇ ਆਣ ਕੇ ਉਹ ਨਹੀਂ ਕੋਈ ਗੰਦ ਮੰਦ ਨਹੀਂ ਮਾਰਿਆ ਕੋਈ।
ਕੋਈ ਗੰਦਮੰਦ ਨਹੀਂ ਮਾਰਿਆ। ਜੇ ਕਿਸੇ ਦੇ ਘਰ ਵੀ ਗੰਦਮੰਦ ਮਾਰੇ ਤੇ ਔਨ ਰਿਕਾਰਡ ਗੱਲ ਆਪਾਂ ਕਹਿਣ ਡਏ, ਲੱਦ ਕੇ ਆਪਣੇ ਘਰ ਘੱਲ ਦੇ।
ਠੀਕ ਆ
ਹਾਂਜੀ, ਦੁੱਧ ਪੰਦਰਾਂ ਤੋਂ ਪਲੱਸ ਹੋਊਗਾ, ਪੰਦਰਾਂ ਲੀਟਰ ਮੇਰਾ ਵੀਰ ਆ ਕੇ ਦੋ ਟਾਈਮ ਤਸੱਲੀ ਕਰ ਲੇ।
ਠੀਕ ਆ। ਤੇ
ਧਾਰਨਾ ਧਾਰ ਬਰਾਬਰ ਆ, ਸੀਲ ਸਲਾ ਗਿਆ, ਕੋਈ ਵੰਗੇ ਦੀ ਲੋੜ ਨਹੀਂ ਜੀ।
ਬਾਕੀ ਸੂਆ ਵੀ ਤਾਂ ਤੇਰੇ ਅਕੋਰਡਿੰਗ ਹਰਜੀਤ ਹੈਗਾ ਵੀ ਪੰਦਰਾਂ ਵੀਹ ਕੁ ਦਿਨਾਂ ਦੀ ਸੂਈ ਆ,
ਹਾਂਜੀ, ਇਹ ਆਪਣੇ ਵੀਹਾਂ ਨਾਲ ਸੂਈ ਮੰਨ ਸਕਦਾ ਕੋਈ, ਆਪਣੇ ਘਰ ਦੋ ਤਿੰਨ ਦਿਨ ਆ ਕੇ ਮੈਲਾ ਮਾਰਿਆ।
ਫੈਟ ਫੂਡ ਵੀ ਪੰਜ ਤੋਂ ਉੱਪਰ ਆ ਰਹੀ ਹੈ।
ਪੰਜ ਤੋਂ ਪਲੱਸ ਫੈਂਡ ਦੀ ਕੱਲੀ ਦੀ ਆਉਂਦੀ ਹੈ।
ਲਓ ਵੀ ਪੰਦਰਾਂ ਕਿਲੋ ਤੋਂ ਦੋਸਤੋ ਪਲੱਸ ਦੁੱਧ ਆ, ਵੰਗਾ ਰੱਸੀ ਪਾਉਣ ਦੀ ਲੋੜ ਨਹੀਂਗੀ। ਕ੍ਰੋਸ ਅੰਗ ਦੇ ਵਿੱਚ ਆ, ਕੋਈ ਰਾਠੀ ਦਾ ਕੋਈ ਸਾਹੀਵਾਲ ਦਾ ਜਾਂ ਜਰਸੀ ਦਾ ਵਿੱਚ ਤੁਸੀਂ ਮਿਕਸਅਪ ਮੰਨ ਲਿਆ ਜੇ ਕ੍ਰੋਸ ਅੰਗ ਆ। ਤੇ ਵਜਨ ਵੇਟ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਵਜਨ ਵੇਟ ਕਰਮ ਵਾਲੀ ਨੂੰ ਬਹੁਤ ਡਾਢਾ ਲੱਗਾ, ਫੁੱਲ ਵਜਨ ਲੋਡ ਦੇ ਵਿੱਚ ਆ। ਭਾਂਡਾ ਭੁੰਡਾ ਤੁਸੀਂ ਵੇਖ ਕੇ ਜੱਜਮੈਂਟ ਕਰ ਜਾਓਗੇ, ਠੀਕ ਆ ਵੀ ਪੰਦਰਾਂ ਕੁ ਕਿਲੋ ਦਾ ਬਖਾਲਾ ਦੋਸਤੋ ਹੈਗਾ ਥੱਲੇ, ਠੀਕ ਆ ਜੀ। ਕੋਈ ਸੱਤ ਸਾਢੇ ਸੱਤ ਇੱਕ ਡੰਗ ਦਾ ਦੁੱਧ ਹੋਵੇਗਾ, ਠੀਕ ਆ ਜੀ।
ਮੋਰਨੀ ਵਰਗੀ ਚਾਲ ਆ ਸੰਧੂ ਸਾਹਿਬ, ਮੋਰਨੀ।
ਹਾਂ,
ਬਾਕੀ ਕਰਮਾਂ ਵਾਲੀ ਜਿੰਨੀ ਪਛਾਣ ਉਨੀ ਗਾਂ ਨੂੰ ਆ।
ਹੂੰ ਹੂੰ ਉਹ ਆ ਢਾਂਚਾ ਵੈੜ ਦਾ, ਠੀਕ ਆ ਜੀ। ਬਾਕੀ ਪਲੀ ਪਲੀਤੀ ਬੜੀ ਆ, ਰਾਜੀ ਆ ਫੁੱਲ ਵਜਨ ਲੋਡ ਦੇ ਵਿੱਚ। ਸੋ ਬਗੈਰ ਬੱਚੇ ਤੋਂ ਦੋਸਤੋ, ਬਾਕੀ ਜੋ ਬੱਚੇ ਦੀ ਡਿਟੇਲ ਹੈਗੀ ਉਹ ਤੁਹਾਨੂੰ ਦੱਸ ਹੀ ਦਿੱਤੀ ਆ। ਕੇਰਾਂ ਸੂਣ ਸਵਾ ਕੇ ਪਸ਼ੂ ਕਿਤੇ ਨਾ ਕਿਤੇ, ਠੀਕ ਆ ਜੀ, ਬੱਚਾ ਕਿਤੇ ਅੱਗੇ ਪਿੱਛੇ ਹੋਇਆ ਤੇ ਉਹ ਕਿਤੇ ਐਕਸਪਾਇਰ ਹੋ ਗਿਆ ਸੀਗਾ ਬੱਚਾ, ਠੀਕ ਆ ਜੀ, ਉਹ ਤੁਹਾਨੂੰ ਦੱਸ ਹੀ ਦਿੱਤਾ ਡਿਟੇਲ ਦੇ ਵਿੱਚ। ਇੱਧਰ ਵੇਖੋ।
ਥਣ ਥੁਣ ਸੰਧੂ ਸਾਹਿਬ ਬਹੁਤ ਪਿਆਰਾ ਲੱਗਾ ਕਰਮਾਂ ਵਾਲੀ ਨੂੰ। ਬਾਕੀ ਐ ਮੋਟੀ ਧਾਰ ਉਂਗਲ ਜਿਹੜੀ, ਜਿੰਨੇ ਡੰਗਰ ਸੰਧੂ ਸਾਹਿਬ ਆਪਾਂ ਵਿਖਾਉਣ ਡਏ ਆ, ਕੇਜ ਕੋਈ ਭੂਰ ਛੱਟਾ ਹੋਊਗਾ ਆਪਾਂ ਡਿਟੇਲ ਪਹਿਲਾਂ ਦਵਾਂਗੇ।
ਠੀਕ ਹੈ ਵੀਰੇ।
ਕੋਈ ਥਣ ਵੱਧ ਘੱਟ ਨਹੀਂ ਆ, ਕੋਈ ਭੂਰ ਛੱਟਾ ਨਹੀਂ ਆ, ਧਾਰ ਨਾਲ ਧਾਰ ਬਰਾਬਰ ਆਉਂਦੀ ਯਾਰ, ਮੋਟੀ ਧਾਰ ਆ।
ਹੂੰ ਹੂੰ ਹਰਜੀਤ, ਪੰਦਰਾਂ ਕਿਲੋ ਦੁੱਧ ਦੇ ਬਿਹਾਫ ਤੇ ਹੁਣ ਆਪਾਂ ਕਿੰਨੇ ਦੀ ਦੇ ਰਹੇ ਹਾਂ ਵੀਰ ਅੱਜ?
ਸੰਧੂ ਸਾਹਿਬ ਜੇ ਤੇ ਬੱਚਾ ਹੁੰਦਾ ਮੱਝ ਆਪਣਾ ਗਾਂ ਜਿਹੜੀ ਸੱਤਰੋਂ ਬਾਹਰ ਸੀ।
ਠੀਕ ਹੈ।
ਠੀਕ ਹੈ ਜੀ, ਐ ਵੇਲੇ ਆਪਾਂ ਪੰਜਾਹ ਹਜ਼ਾਰ ਤੋਂ ਮਾਨਤਾਨ ਅੜਤਾਲੀ ਹਜ਼ਾਰ ਚੋਂ ਥੋੜਾ ਬਹੁਤਾ ਛੋਟ ਛੱਪਾ ਕਰਾਂਗੇ।
ਅੜਤਾਲੀ ਹਜ਼ਾਰ ਚੋਂ ਵੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਓ ਵੀ ਅੜਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਅੱਜ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਕੋਈ ਵੀ ਵੀਰ ਆਪਣਾ ਸੰਪਰਕ ਕਰ ਲੇ। ਬਾਕੀ ਮੱਝ ਹੀ ਇੱਕ ਹਿਸਾਬ ਦੀ, ਠੀਕ ਹੈ ਜੀ, ਪੰਜ ਫੈਟ ਆ।
ਮੱਝ ਆ ਸੰਧੂ ਸਾਹਿਬ, ਪੰਦਰਾਂ ਲੀਟਰ ਵਾਲੀ ਮੱਝ ਲੈਣੀ ਹੋਵੇ ਤੇ ਘੱਟੋ ਘੱਟ ਡੇਢ ਦੋ ਲੱਖ ਰੁਪਏ ਚਾਹੀਦਾ ਜੀ।
ਆ ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਲਓ ਵੀ ਇਹ ਮੱਝ ਦੇ ਦੋਸਤੋ ਮੁਕਾਬਲਾ ਕਰੂਗੀ ਕਰਮਾਂ ਵਾਲੀ, ਬੜੀ ਪਲੀ ਪਲੀਤੀ ਆ। ਇੱਥੇ ਮੇਰਾ ਵੀਰ ਕੋਈ ਵੀ ਆਉਂਦਾ ਚਾਹੇ ਜੰਪਲ ਪੂਰਾ ਲੱਗਾ ਕਰਮਾਂ ਵਾਲੀ ਨੂੰ, ਹਵਾਨੇ ਚੱਡੇ ਦੀ ਬੇਦਾਗ ਸਾਫ ਸੁਥਰੀ ਆ। ਥੋੜਾ ਜਿਹਾ ਪਸ਼ੂ ਐਨੀਮਲ ਡਰਦਾ ਆ, ਠੀਕ ਆ ਜੀ, ਓਪਰੇ ਬੰਦੇ ਤੋਂ।
ਕੈਮਰੇ ਤੋਂ ਥੋੜਾ ਡਰਦੀ ਆ।
ਆਹ ਲਓ ਜੀ, ਠੀਕ ਆ, ਚਾਰੇ ਥਾਣਾ ਸਪੇਸ ਵੱਲ ਤੁਸੀਂ ਚੈੱਕ ਕਰੋ।
ਬਾਕੀ ਸੰਧੂ ਸਾਹਿਬ ਇਹ ਗਰਮੀਆਂ ਦਾ ਤੋਹਫਾ, ਇਹਨੂੰ ਭਾਵੇਂ ਧੁੱਪੇ ਬੰਨ ਛੱਡੋ, ਇਹ ਨਹੀਂ ਆ ਵੀ ਇਹਨੂੰ ਏਸੀ ਚਾਹੀਦਾ ਜਾਂ ਕਿੱਦਾਂ ਵੀ ਆ, ਠੰਡੀ ਧੀਰੀ ਕਰਮਾਂ ਵਾਲੀ।
ਹਾਂ ਹਾਂ ਠੀਕ ਹੈ ਵੀਰੇ।
ਹਾਂਜੀ
ਅੱਗੇ ਹਰਜੀਤ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਕ੍ਰਾਸ ਜਰਸੀ, ਭਾਵੇਂ ਐਚ ਐਫ ਦਾ ਕੋਈ ਕ੍ਰਾਸ।
ਸੰਧੂ ਸਾਹਿਬ ਇਹ ਮਿਕਸ ਜੀ ਆ, ਤੀਜਾ ਸੂਆ ਸੂਈ ਆ।
ਹੂੰ
ਠੀਕ ਹੈ ਜੀ, ਇਹਨੂੰ ਸੂਈ ਨੂੰ ਕੋਈ ਡੇਢ ਮੰਨ ਲੇ, ਕੋਈ ਦੋ ਮੰਨ ਲੇ।
ਆ
ਠੀਕ ਹੈ ਜੀ, ਏ ਆਈ ਆਪਾਂ ਕਰਾਤੀ ਆ।
ਠੀਕ ਆ।
ਠੀਕ ਹੈ ਜੀ, ਚੌਥੇ ਹੀੜ ਚ ਆਈ ਸੀ, ਪਰਸੋਂ ਆਪਾਂ ਇਹਨੂੰ ਟੀਕਾ ਭਰਾਤਾ ਵਾ, ਸਾਹੀਵਾਲ ਦਾ ਟੀਕਾ ਭਰਾਇਆ ਵਾ।
ਹਾਂ
ਪਹਿਲਾਂ ਦੁੱਧ ਦੇ ਥੱਲੇ ਚੌਦਾਂ ਲੀਟਰ ਸੀ, ਐ ਵੇਲੇ ਬਾਰਾਂ, ਸਾਢੇ ਗਿਆਰਾਂ, ਬਾਰਾਂ ਲੀਟਰ ਦੁੱਧ ਹੋਊਗਾ, ਕਿਉਂਕਿ ਵਾਂਡੇ ਦਾ ਜਮਾ ਬੰਦ ਕੀਤਾ।
ਠੀਕ ਹੈ, ਠੀਕ ਆ।
ਟੀਕਾ ਵੀਰ ਨੂੰ ਆਪਾਂ ਕਿਸੇ ਨੂੰ ਆਪਾਂ ਨਾਲ ਦੇ ਦਾਂਗੇ ਜੇ ਕਿਸੇ ਨੇ ਲੈਣਾ ਹੋਵੇ ਵੀ ਤਾਂ।
ਵੀ ਬਾਰਾਂ ਲੀਟਰ ਹੈਗਾ ਇਸ ਵਕਤ
ਐ ਵੇਲੇ ਸਾਢੇ ਗਿਆਰਾਂ ਬਾਰਾਂ ਲੀਟਰ ਦੁੱਧ ਥੱਲੇ ਆ, ਚੌਦਾਂ ਲੀਟਰ ਅੱਜ ਤੋਂ ਤੀਜਾ ਦਿਨ ਹੋ ਗਿਆ ਜੀ।
ਵੀ ਬਣੀ ਨੂੰ ਬਣੀ ਨੂੰ ਅੱਜ ਦਿਨ ਕਿੰਨੇ ਹੋ ਗਏ? ਤੀਜਾ ਦਿਨ।
ਹਾਂਜੀ,
ਲਓ ਵੀ ਦੋਸਤੋ ਹੀਟ ਕੱਢ ਗਈ ਸੀਗੀ ਤੇ ਇਹ ਏ ਆਈ ਕਰਵਾ ਦਿੱਤੀ ਆ ਤੇ ਬਣੀ ਸੌਰੀ ਆ, ਅੱਗੇ ਨਿਕਲ ਆਊਗੀ ਸਮੇਂ ਦੇ ਅਕੋਰਡਿੰਗ, ਉਹ ਕਿਸੇ ਭਰਾ ਦਾ ਲੱਕ ਆ, ਕਿਸੇ ਭਰਾ ਦੀ ਕਿਸਮਤ ਆ।
ਉਹ ਹਾਂ ਲੱਗ ਗਿਆ ਜੀ। ਆਪਾਂ ਫਿਲਹਾਲ ਵੰਡ ਬੰਦ ਕੀਤਾ ਵੀ ਜੇ ਬਾਈ ਚਾਂਸ ਆਪਣੇ ਕਿੱਲੇ ਤੇ ਵੀ ਰਹਿੰਦੀ ਆ ਤੇ ਇਹ ਨਾ ਵੀ ਵੰਡ ਪਾ ਕੇ ਆਪਾਂ ਡੰਡ ਲਾ ਲਈਏ, ਟੀਕਾ ਭਰਾਇਆ।
ਹਾਂ ਹਾਂ
ਠੀਕ ਹੈ ਜੀ, ਇਹ ਵੇਲੇ ਬਾਰਾਂ ਲੀਟਰ, ਸਾਢੇ ਗਿਆਰਾਂ ਬਾਰਾਂ ਲੀਟਰ ਤੋਂ ਠੰਡਾ ਕਰਕੇ ਹੋਊਗਾ।
ਬਿਲਕੁਲ ਬਿਲਕੁਲ।
ਵੰਗਾ ਪਾਉਣਾ ਨਾ ਪਾਉਣਾ ਕਿ ਵੀਰ ਭੈਣ ਭਰਾ ਦੀ ਇੱਛਾ ਵਾ, ਆਪਾਂ ਪਾ ਕੇ ਵੀ ਚੋ ਲੈਨੇ ਆ, ਬਿਨਾਂ ਪਾਉਣ ਤੋਂ ਵੀ ਚੋ ਲੈਨੇ ਆ ਜੀ।
ਚਲੋ ਜੀ, ਲਓ ਵੀ ਠੀਕ ਆ ਜੀ। ਇਹ ਦੋਸਤੋ ਡਿਟੇਲ ਆ ਇਸ ਵੈੜ ਦੀ। ਤੇ ਬਾਕੀ ਹਾਈਟ ਕੱਦ ਮੀਡੀਅਮ ਆ, ਜਿੱਦਾਂ ਕਿ ਪੰਜਾਬ ਵਾਲੀ ਜਰਸੀ ਆਪਾਂ ਵੇਖਦੇ ਨਾ, ਕੱਦ ਓਡਾ ਇਹਦਾ, ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ ਆ, ਪਰ ਇਹ ਆਪਾਂ ਪਿਓਰ ਨਹੀਂ ਆਪਾਂ ਕਹਿ ਸਕਦੇ ਵੀ ਕ੍ਰੋਸ ਅੰਗ ਦੇ ਵਿੱਚ ਜਰਸੀ ਦਾ ਤੇ ਕੋਈ ਐਚ ਐਫ ਦਾ ਕ੍ਰੋਸ ਮੰਨ ਲਵੇ, ਠੀਕ ਆ ਜੀ, ਕਿਉਂਕਿ ਕੰਨ ਕੋਨ ਬੂਥੀ ਤੇ ਪਿੱਛੋਂ ਬਣਤਰ ਦੀ ਸਟਰਕਚਰ ਦੀ ਵੇਖੀਏ ਤੇ ਜਰਸੀ ਬਰੀਡ ਨਾਲ ਮੇਲ ਖਾਂਦੀ ਆ। ਤੇ ਰੰਗ ਕਲਰ ਦੀ ਗੱਲ ਕਰ ਲਈਏ ਤੇ ਜਿਵੇਂ ਇੱਕ ਆਪਾਂ ਡੱਬੀ ਵੈੜ ਵੇਖਦੇ ਆ ਐਚ ਐਫ ਬਰੀਡ ਦੇ ਵਿੱਚ ਜ਼ਿਆਦਾਤਰ ਉਸ ਕਲਰ ਰੰਗ ਦੇ ਵਿੱਚ ਆ, ਠੀਕ ਆ। ਤੇ ਬਾਰਾਂ ਕੁ ਲੀਟਰ ਦੇ ਥੱਲੇ ਇਸ ਵਕਤ ਦੁੱਧ ਦਾ, ਥਣ ਲੰਬਾ, ਹੱਥੀ ਮੁੱਠੀ ਵਾਲਾ ਥਣ ਆ, ਚਾਰੇ ਥਣ ਸਪੇਸ ਗੈਪ ਗੂਪ ਚੰਗਾ ਆਪਸੀ ਥਣਾਂ ਦਾ। ਆਹ ਦੇਖੋ,
ਬਾਕੀ ਚਵਾ ਚੂ ਦੀ ਸੰਧੂ ਸਾਹਿਬ ਬਹੁਤ ਜ਼ਿਆਦਾ ਪੋਲੀ ਕਰਮ ਵਾਲੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਰਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹੈਗਾ। ਕਿਸੇ ਭਰਾ ਨੇ ਤਕਰੀਬਨ ਪੈਸੇ ਥੋੜੇ ਖਰਚ ਕਰਨੇ ਆ ਜਾਇਜ਼, ਤੇ ਕੋਈ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਵਾਲਾ ਪਸ਼ੂ ਲੱਭ ਰਹੇ ਹੋ ਤੁਸੀਂ ਤੇ ਹੱਥ ਪਾ ਸਕਦੇ ਹੋ, ਠੀਕ ਹੈ ਜੀ। ਵੈੜ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਸੂਬਿਆਂ ਦੇ ਵਿੱਚ ਕੋਈ ਤੀਜਾ ਮੰਨ ਲੇ, ਦੂਜਾ ਮੰਨ ਲੇ, ਆਪਦੀ ਸਮਝ ਵੇਖ ਲਿਆ ਜੇ। ਤੇ ਹਰਜੀਤ, ਇਹਦਾ ਅੱਜ ਲੈਣ ਦੇਣ ਕੀ ਕਰਦੇ ਆ ਬਾਰਾਂ ਕਿਲੋ ਦੁੱਧ ਦੇ ਹਿਸਾਬ ਨਾਲ?
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ ਪੰਤਾਲੀ ਕਰੀਏ, ਚਾਲੀ ਕਰੀਏ, ਸੈਂਤੀ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ, ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਪੈਂਤੀ ਹਜ਼ਾਰ ਦੀ?
ਹਾਂ ਨਾ ਹੀ, ਕਿਉਂਕਿ ਉੜਦੀਆਂ ਵਾਲਾ ਕੰਮ ਹੀ ਆ ਤੇ ਭਾਅ ਆਪਾਂ ਬਿਲਕੁਲ ਜੈਨੂਅਨ ਪਾਇਆ।
ਠੀਕ ਆ ਵੀਰੇ,
ਮੇਰਾ ਵੀਰ ਕੋਈ ਇਹ ਤੋਂ ਥੱਲੇ ਹੁਣ ਨਾ ਕਵੇ ਆਪਾਂ ਨੂੰ ਜ਼ਿਆਦਾ ਜ਼ੋਰ ਨਾਲ ਮਾਨਤਾਨ ਜ਼ਰੂਰ ਸਾਰੀਆਂ ਤੇ ਕਰੇਗਾ ਕਿਸੇ ਵੀਰ ਭਰਾ ਦਾ, ਜ਼ਿਆਦਾ ਨਹੀਂ।
ਹਾਂ ਹਾਂ ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ। ਸੋ ਪੈਂਤੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਮਾਨਤਾਨ ਹੋਊਗਾ, ਕੋਈ ਵੀਰ ਸੰਪਰਕ ਕਰ ਲਵੇ। ਸੋ ਚੰਗੀ ਆ ਵੈੜ। ਬਾਕੀ ਜਿਹੜੇ ਵੀਰ ਨੇ ਨਾਰਮਲੀ ਘਰੇ ਚੋਣੀ ਚਵਾਉਣੀ ਆ, ਠੀਕ ਆ ਜੀ, ਦੁੱਧ ਕੋਈ ਗਿਆਰਾਂ ਬਾਰਾਂ ਬਾਰਾਂ ਲੀਟਰ ਬਿਲਕੁਲ ਫੈਮਿਲੀ ਦੇ ਹਿਸਾਬ ਨਾਲ ਸਾਰਨਾ ਚਾਹੁੰਦਾ।
ਸੰਧੂ ਸਾਹਿਬ ਇਹ ਜਿਵੇਂ ਟੀਕਾ ਭਰਾਇਆ ਕਰਮ ਵਾਲੀ ਨੂੰ, ਜੇ ਇਹਦੇ ਨਿਕਲ ਆਵੇ ਤੇ ਐਫ ਡੀ ਆ, ਐਡੀ ਛੇਤੀ ਉਹ ਨਹੀਂ ਡਬਲ ਹੁੰਦੇ ਜਿੱਡੀ ਛੇਤੀ ਇਹ ਡਬਲ ਹੋਏ ਨੇ।
ਬਸ ਵੀਰੇ ਬਸ, ਹਾਂ ਚਲੋ ਬਣਿਆ ਪਸ਼ੂ ਦਾ ਨਿਕਲਣਾ ਵੀ ਚਾਹੀਦਾ ਹਨਾ, ਜੇ ਸਾਫ ਆ ਪਸ਼ੂ ਅੰਦਰ ਦਾ ਸਾਫ ਹੈ ਪਸ਼ੂ ਤੇ ਨਿਕਲਣਾ ਵੀ ਚਾਹੀਦਾ ਹੋਊਗਾ।
ਹਾਂਜੀ ਹਾਂ, ਬਾਕੀ ਚਲੋ ਆਪਾਂ ਵੀ ਵੰਡ ਵੰਡ ਬੰਦ ਕੀਤਾ, ਇਹ ਵੀ ਨਹੀਂ ਦੁੱਧ ਦੁੱਧ ਮਗਰ ਸੰਧੂ ਸਾਹਿਬ ਆਪਾਂ ਵੀ ਨਹੀਂ ਲੱਗੇ ਵੀ ਇਹਦਾ ਪੰਦਰਾਂ ਲੀਟਰ ਚੌਦਾਂ ਲੀਟਰ ਦੇਣਾ, ਜੋ ਹੈਗਾ ਸੀ ਇਹ ਵੇਲੇ ਆਪਾਂ ਵੰਡ ਬੰਦ ਕਰਕੇ ਜੋ ਹੈਗਾ ਉਹ ਦੱਸਤਾ।
ਠੀਕ ਆ ਠੀਕ ਆ।
ਹਾਂਜੀ
ਲਓ ਵੀ ਬਾਕੀ ਦੋਸਤੋ ਵੈੜ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਸਾਰੀ ਸਾਫ ਸੁਥਰੀ ਆ ਜਿੰਨੀ ਵੀ ਆਪਾਂ ਤੁਹਾਨੂੰ ਦਿਖਾਈ ਆ, ਠੀਕ ਆ। ਹਰਜੀਤ, ਅੱਗੇ ਨੈਕਸਟ ਆਪਣੇ ਕੋਲ ਵੀਰੇ ਇਧਰ ਆ ਵੈੜ ਆ ਗਈ ਆ ਇੱਕ ਬਲੈਕ ਰੰਗ ਦੇ ਵਿੱਚ।
ਸੰਧੂ ਸਾਹਿਬ ਬਲੈਕ ਜਰਸੀ ਆ ਗਈ ਏ, ਪਹਿਲਾ ਸੂਆ ਸੂਈ ਆ, ਛਾਂਡਵੇ ਸਰੀਰ ਦੀ ਆ, ਮੂੰਹੋਂ ਚਾਰ ਦੰਦ ਆ, ਮੂੰਹੋਂ ਚੌਗੀ ਆ ਜੀ।
ਠੀਕ ਆ ਵੀਰੇ। ਆ ਚੌਕੀ ਆ ਮੂੰਹ। ਠੀਕ ਆ।
ਹਾਂਜੀ ਇਹਨੂੰ ਸੰਧੂ ਸਾਹਿਬ ਕੋਈ ਡੇਢ ਮੰਨ ਲੇ, ਕੋਈ ਮਹੀਨਾ ਮੰਨ ਲੇ, ਮਗਰੇ ਦੇ ਬੱਚਾ ਜੇ।
ਤੇ ਅੱਜ ਸਮਾਂ ਕਿੰਨਾ ਹੋ ਗਿਆ ਇਹਨੂੰ? ਮਗਰ ਬੱਚਾ।
ਹਾਂਜੀ, ਉਹਨੂੰ ਮੈਂ ਚੁੱਕ ਕੇ ਠਾਉਂਦਾ ਤੇ ਸਵੇਰੇ ਚੁੱਕ ਕੇ ਠਾਉਂਦਾ ਸ਼ਾਮੀ,
ਅੱਛਾ, ਬੱਚਾ ਢਿੱਲਾ ਮੱਠਾ ਜਿਹਾ।
ਬੱਚਾ ਢਿੱਲਾ ਮੱਠਾ ਹੀ। ਐਵੇਂ ਕੋਈ ਇੱਥੇ ਵੀਰ ਭਰਾ ਆ ਕੇ ਆਕੇ ਤੇ ਸੰਧੂ ਸਾਹਿਬ ਥੱਲੇ ਇਹਦੇ ਪਾਉਣ ਦੀ ਲੋੜ ਵੀ ਨਹੀਂ ਆ। ਪਰਸੋਂ ਦਾ ਬਹਿ ਗਿਆ ਵਾ, ਠੰਡ ਲੱਗ ਗਈ, ਕੀ ਕਾਰਨ ਹੋਇਆ ਵਾ ਇਹਦੇ ਥੱਲੇ ਗਿੱਟਿਆਂ ਨੂੰ ਜੂੜ ਪਾ ਕੇ ਥੱਲੇ ਬਹਿ ਦਾ, ਗਾੜੀ ਭਾੜਾ ਪਾ ਕੇ, ਬੱਚੇ ਵਾਲ ਤੇ ਕੋਈ ਚੱਕਰ ਨਹੀਂ ਇਹਦਾ।
ਕਿੰਨਾ ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਹੋਊਗਾ ਦਸ ਲੀਟਰ ਤੋਂ ਬਾਹਰ ਬਾਹਰ, ਦਸ ਲੀਟਰ ਵੀਰ ਕੋਈ ਮੰਨ ਲਈ ਠੰਡਾ ਸੀ।
ਹਾਂ, ਲਓ ਵੀ ਦਸ ਕੁ ਲੀਟਰ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲਵੇ। ਤੇ ਸਮਾਂ ਕੋਈ ਡੇਢ ਮਹੀਨੇ ਦਾ ਮੰਨ ਲਏ, ਦੋ ਦਾ ਮੰਨ ਲਏ, ਸਵਾ ਦਾ ਮੰਨ ਲਏ, ਇੱਕ ਮਹੀਨਾ ਮੰਨ ਲਏ, ਉਹ ਤੁਹਾਨੂੰ ਬੱਚਾ ਆਪਾਂ ਦਿਖਾ ਦਿਆਂਗੇ। ਬੱਚਾ ਢਿੱਲਾ ਮੱਠਾ, ਠੀਕ ਹੈ ਜੀ, ਉਹ ਤੁਹਾਨੂੰ ਵਿੱਚੇ ਦੱਸ ਦਿੱਤਾ। ਤੇ ਇਸੇ ਤਰ੍ਹਾਂ ਹੀ ਮਗਰਲੀਆਂ ਲੱਤਾਂ ਨੂੰ ਤੁਸੀਂ ਜੂਟ ਪਾ ਕੇ ਬਹਿ ਕੇ ਚਵਾਈ ਕਰ ਲਓਗੇ, ਠੀਕ ਹੈ ਜੀ। ਆਹ ਥਣ ਤੁਸੀਂ ਵੇਖੋ ਲਾਗੇ ਤੋਂ, ਹੱਥੀ ਮੁੱਠੀ ਵਾਲਾ ਥਣ ਆ ਤੇ ਬਿਲਕੁਲ ਚਵਾ ਦੇ ਵਿੱਚ ਹੀ ਆ, ਠੀਕ ਹੈ ਜੀ, ਹੱਥੀ ਚਵਾਈ ਵਾਲਾ ਥਣ। ਤੇ ਦਸ ਕੁ ਕਿਲੋ ਧਾਰਾਂ ਇਸ ਵਕਤ ਇਹਦੇ ਵੱਛੀ ਤੇ ਥੱਲੇ ਹੈਗੀਆਂ ਨੇ, ਠੀਕ ਆ। ਚੌਗੀ ਆ ਮੂੰਹੋਂ ਦੰਦੀ ਤੇ ਜਰਸੀ ਆ ਜਾਂਦੀ ਆ। ਜਰਸੀ ਕ੍ਰੋਸ 'ਚ ਕੋਈ ਭਰਾ ਮੰਨ ਲਏ, ਬਿਲਕੁਲ ਛੋਟੀ ਜਿਹੀ ਬੂਥੀ ਆ, ਛੋਟਾ ਕੰਨ ਤੇ ਛਾੜਵਾ ਜਿਹਾ ਸਰੀਰ ਆ। ਆਹ ਦੇਖੋ, ਲਓ ਵੀ ਠੀਕ ਹੈ ਜੀ। ਸੋ ਦਸ ਕਿਲੋ ਦਾ ਕੋਈ ਭਰਾ ਸੌਦਾ ਕਰ ਲਵੇ, ਦਸ ਕਿਲੋ ਇਹਦੇ ਥੱਲੇ ਦੁੱਧ ਹੈਗਾ ਇਸ ਕਿਲ- ਇਸ ਟਾਈਮ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਸੌਦਾ ਲਾ ਲਿਓ ਜੀ। ਸੋ ਵੱਛੀ ਚੰਗੀ ਆ, ਲਵੀ ਆ, ਠੀਕ ਆ ਜੀ, ਨਵਾਂ ਅੰਗ ਆ। ਤੇ ਥੱਲੇ ਥੱਲੇ ਬੈਕ ਸਾਈਡ ਤੋਂ ਵੀ ਤੁਹਾਨੂੰ ਬਣਤਰ ਵਿਖਾ ਦਿੰਦੇ ਆਪਾਂ, ਠੀਕ ਆ ਜੀ। ਹਜੇ ਚੁਆਈ ਚ ਵੀ ਜਿਹੜੀ ਤਾਂ ਕਰਕੇ ਨਹੀਂ ਕੀਤੀ ਸੀਗੀ ਮਾਰਨਿੰਗ ਵੀ ਥੋੜਾ ਜਿਹਾ ਭਰਿਆ ਭਾਂਡਾ ਸਾਰੇ ਭੈਣ ਭਰਾਵਾਂ ਨੂੰ ਪਸ਼ੂ ਦਿਖਾ ਦਈਏ।
ਸੰਧੂ ਸਾਹਿਬ ਇਹ ਨਹੀਂ ਕੋਈ ਟਾਈਮ ਲੱਗਾ ਜਾਂ ਕਿੱਦਾਂ ਵੀ ਆ, ਦੋ ਘੰਟੇ ਜਿਹੜੇ ਉੱਤੇ ਗਏ ਆ ਇਹੋ ਗਏ ਆ।
ਬਸ ਬਸ
ਤੇ ਆਪਣਾ ਰਾਤ ਦਾ ਵੀਡੀਓ ਦਾ ਵਿਚਾਰ ਹੀ ਪਾਉਣ ਦਾ, ਤੇ ਉਸ ਹਿਸਾਬ ਨਾਲ ਵੇਖਿਆ ਜਾਵੇ ਤਾਂ ਟਾਈਮ ਘੰਟਾ ਵੀ ਨਹੀਂ ਹੈ, ਕਿਉਂਕਿ ਰਾਤੀ ਮੈਂ ਸਾਢੇ ਅੱਠ ਤੋਂ ਬਾਅਦ ਹੀ ਚੋਈਆਂ।
ਹਾਂਜੀ, ਉਹ ਲੇਡੀ ਚੁਆਈ ਕੀਤੀ ਆ।
ਕਿਉਂ ਮੈਨੂੰ ਇਹੀ ਕਿ ਸਵੇਰੇ ਵੀਡੀਓ ਪਾਉਣੀ ਆ, ਡੰਗਰ ਆਪਾਂ ਡੱਕਣੇ ਆ, ਤੇ ਡੰਗਰ ਤੁਹਾਨੂੰ ਪਤਾ ਗਾਵਾਂ ਨੂੰ ਸੰਧੂ ਸਾਹਿਬ ਟਾਈਮ ਲੱਗਣ ਦਾ ਫਾਇਦਾ ਵੀ ਕੋਈ ਨਹੀਂ ਆ, ਗਾਵਾਂ ਕਾਹਲ ਆਈ ਨਹੀਂ ਆ। ਹੁਣ ਇਹ ਠੰਡੀਆਂ ਧੀਰੀਆਂ ਖਲੋਤੀਆਂ ਵਾ ਵੀ ਅੱਧਾ ਘੰਟਾ ਘੰਟਾ ਉੱਤੇ ਗਿਆ ਹੋਊਗਾ ਟਾਈਮ ਦੇ ਹਿਸਾਬ ਨਾਲ।
ਹੂੰ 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 ਬਿਲਕੁਲ। ਉਹ ਨਹੀਂ ਤੇ ਵਿਆਕਣ ਲੱਗ ਪਿਆ, ਬਾਂ ਬਾਈ ਹੋਣੀ ਸੀ।
ਹਾਂਜੀ ਹਾਂਜੀ
ਲੈ ਵੀ ਹਰਜੀਤ, ਇਸ ਵੱਛੀ ਦਾ ਮੁੱਲ ਦੱਸ ਵੀਰੇ।
ਸੰਧੂ ਸਾਹਿਬ ਭਾ ਇਹਦਾ ਪਹਿਲਾ ਹੀ ਫੋਨ ਆਉਣਾ ਤੇ ਪਹਿਲੇ ਫੋਨ 'ਚ ਚੱਲ ਜਾਣੀ ਆ।
ਆ
ਅੱਗੇ ਵੀਰ ਭਰਾ ਕਹਿੰਦੇ ਨੇ ਕਿ ਦੋ ਸੌ ਬੰਦੇ ਦੇ ਵਿਊ ਨਹੀਂ ਚੱਲਿਆ ਤੇ ਡੰਗਰ ਤੁਹਾਡੇ ਉੱਡ ਵੀ ਗਏ ਆ।
ਆ
ਮੁੱਲ ਹੀ ਸੰਧੂ ਸਾਹਿਬ ਆਪਣੇ ਇਦਾਂ ਦੇ ਹੁੰਦੇ ਆ ਵੀ ਉੱਡਦੀਆਂ ਵਾਲੇ ਕਰੀਦੇ ਆ।
ਹਾਂ ਹਾਂ
ਕੋਈ ਪੈਂਤੀ ਨਹੀਂ, ਕੋਈ ਬੱਤੀ ਨਹੀਂ, ਕੋਈ ਤੀਹ ਵੀ ਨਹੀਂ, ਅਠਾਈ ਦੀ ਹਾਂ ਨਾ।
ਹੂੰ ਹਾਂ ਅਠਾਈ ਵੀ ਨਹੀਂ,
ਹਾਂ, ਇਹ ਤੋਂ ਥੱਲੇ ਵੀਰ ਕੋਈ ਫੋਨ ਨਾ ਲਾਵੇ, ਅਠਾਈ ਦੀ ਹਾਂ ਨਾ ਜੋ।
ਅਠਾਈ ਦੀ ਆਣੀ ਮੇਰੇ ਮੂੰਹੋਂ ਮੇਰੇ ਮੂੰਹੋਂ ਨਿਕਲਿਆ, ਮੈਂ ਅਠਾਈ ਦੀ ਵੀ ਨਹੀਂ।
ਹਾਂਜੀ ਹਾਂਜੀ ਨਹੀਂ ਨਹੀਂ ਅਠਾਈ ਦੀ ਹਾਂ ਨਾ ਸੰਧੂ ਸਾਹਿਬ।
ਠੀਕ ਆ ਜੀ। ਲਓ ਵੀ ਅਠਾਈ ਹਜ਼ਾਰ ਦੀ ਹਰਜੀਤ ਵੀਰਾਂ ਦਾ ਵੀ ਦਵਾਂਗੇ, ਪੈਂਤੀ ਬੱਤੀ ਤੇਤੀ ਕੋਈ ਨਹੀਂ ਗਾ, ਨਾ ਹੀ ਤੀਹ ਆ, ਤੇ ਅਠਾਈ ਹਜ਼ਾਰ ਦੀ ਵੱਛੀ ਮਿਲ ਜੂਗੀ।
ਸੰਧੂ ਸਾਹਿਬ ਦਸ ਲੀਟਰ ਦੁੱਧ ਬਾਹਰ ਆ, ਆਪਾਂ ਦਸ ਕਹਿੰਦਾ ਵੀ ਵੀਰ ਭਰਾ ਕਿਸੇ ਨੇ ਆ ਕੇ ਲੀਟਰ ਮਾਰਨੇ ਤੇ ਲੀਟਰ ਮਾਰ ਸਕਦਾ ਆ ਕੇ।
ਠੀਕ ਆ, ਆ ਠੀਕ ਆ, ਜਿਵੇਂ ਇੱਛਾ ਕਿਸੇ ਦੀ ਆਪਦੀ ਤਸੱਲੀ ਕਰੇ, ਕਿਉਂਕਿ ਪੈਸਾ ਭਾਵੇਂ ਅਠਾਈ ਤੀਹ ਹਜ਼ਾਰ ਲਾਉਣਾ, ਭਾਵੇਂ ਤਿੰਨ ਲੱਖ ਲਾਉਣਾ ਕਿਸੇ ਨੇ, ਆਪਦੀ ਤਸੱਲੀ ਕਰੋ।
ਹਾਂ, ਜਿੱਦਾਂ ਕਿਸੇ ਦੀ ਇੱਛਾ। ਹਾਂਜੀ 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 ਆਪਣੀ ਤਸੱਲੀ ਕਰੇ।
ਹੈਂ ਲਓ ਵੀ ਵੱਛੀ ਦੋਸਤੋ ਚੰਗੀ ਆ, ਲੇਪਟੀ ਲੂਪਟੀ ਸਾਫ ਸੁਥਰੀ ਆ, ਕੋਈ ਫੋੜ ਚਾਂਗ ਨਹੀਂ ਗੀ।
ਹਾਂਜੀ ਹਾਂਜੀ
ਜਿੰਨੇ ਵੀ ਆਪਾਂ ਤੁਹਾਨੂੰ ਐਨੀਮਲ ਦਿਖਾਏ ਆ, ਕੋਈ ਵੀ ਫੋਟ ਬੱਚਾ ਕੋਈ ਐਕਸਟਰਾ ਥਣ ਦੇ ਨਾਲ ਨਹੀਂ ਲੱਗਾਗਾ। ਤੇ ਜੇ ਕੋਈ ਹੋਵੇ ਗੱਲਬਾਤ ਤੇ ਵਿੱਚ ਆਪਾਂ ਤੁਹਾਨੂੰ ਨੋਟ ਜ਼ਰੂਰ ਕਰਾ ਦਈਦੀ ਆ। ਬਾਕੀ ਚੰਗੇ ਪਸ਼ੂ ਆ, ਪੰਜਾਹ ਦੇ ਬਿਲਕੁਲ ਅੰਦਰਵਾਰ ਹੀ ਪੜਤਾ, ਜਿਹੜੀ ਮਰਜ਼ੀ ਵੈੜ ਖਰੀਦ ਲਓ, ਜਿਹੜੀ ਮਰਜ਼ੀ ਵੈੜ ਨੂੰ ਹੱਥ ਪਾ ਲਓ, ਠੀਕ ਆ ਜੀ। ਦੁੱਧ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਤੇਰਾਂ ਬਾਰਾਂ ਤੇ ਇੱਕ ਦਸ ਕਿਲੋ ਤੇ ਜਿਹੜੀ ਵੱਛੀ ਚੱਲਣ ਡਈ ਆ। ਇਹ ਨਾਗਰੇ ਹਰਜੀਤ ਦੇ ਅੱਜ ਇਸ ਕਿੱਲੇ ਤੇ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਤੇ ਬਾਕੀ ਉਮੀਦ ਕਰਦੇ ਆ ਸਾਰੇ ਭੈਣ ਭਰਾਵਾਂ ਨੂੰ ਰੇਟ ਚੰਗੇ ਲੱਗੇ ਹੋਣਗੇ। ਤੇ ਨਾਲ ਦੀ ਨਾਲ ਹੀ ਹਰਜੀਤ ਇੱਕ ਨੰਬਰ ਆਪਣੇ ਕਰਦੇ ਸਾਂਝੇ ਵੀਰ।
ਨਾ ਪੁੱਤ ਨੰਬਰ ਸੰਧੂ ਸਾਹਿਬ ਆਪਣਾ ਅਠਾਨਵੇਂ ਇੱਕ ਸੌ ਇਕਵੰਜਾ ਸੱਤਰ ਇੱਕ ਸੌ ਚੌਂਹਠ ਤਿਹੱਤਰ ਚਾਰ ਪਝੱਤਰ ਤੇ ਸੱਤਰ ਇੱਕ ਸੌ ਚੌਂਹਠ ਦੋਵੇਂ ਨੰਬਰ ਆਪਣੇ ਚੱਲਦੇ ਆ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ, ਅੱਜ ਦਾ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਐਂਡ ਤੇ ਵੱਛੀ ਦਿਖਾਈ ਆਪਾਂ, ਠੀਕ ਆ ਜੀ। ਆਹ ਬੱਚਾ ਉਹਦਾ, ਠੀਕ ਆ ਜੀ। ਇਹ ਥੋੜਾ ਢਿੱਲਾ ਮੱਠਾ ਜ਼ਰੂਰ ਆ, ਬਾਕੀ ਵਿੱਚ ਵਿਖਾ ਦਿੱਤਾ ਤੁਹਾਨੂੰ ਆਪਾਂ ਜਿਹੜੀ ਬਲੈਕ ਵੱਛੀ ਐਂਡ ਤੇ ਦਿਖਾਈ ਆ, ਪਲੂਣ ਪਹਿਲਾ ਸੂਆ ਸੂਈ। ਸੋ ਇਹ ਆ ਗਏ ਦੋਸਤੋ ਨਾਗ ਨੇ। ਤੇ ਬਾਕੀ ਮੇਰਾ ਭਰਾ ਇੱਕ ਵਾਰੀ ਦੋ ਵਾਰੀ ਵੀਡੀਓ ਅੱਗੇ ਪਿੱਛੇ ਕਰ ਲਿਓ, ਤਸੱਲੀ ਨਾਲ ਦੇਖ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।